Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ। ਚੌਲਾਂ ਦੀਆਂ ਪਿੰਨੀਆਂ ਬਣਾਉਣ ਲਈ ਆਪਾਂ ਅੱਧਾ ਕਿਲੋ ਚੌਲਾਂ ਦਾ ਆਟਾ ਲਿਆ, ਤਿੰਨ ਸੌ ਗ੍ਰਾਮ ਆਪਾਂ ਬੂਰਾ ਖੰਡ ਲਈ ਆ। ਚੌਲਾਂ ਦਾ ਆਟਾ ਤੇ ਬੂਰਾ ਖੰਡ ਆਪਾਂ ਦੋਏ ਛਾਣ ਲਏ। ਤਿੰਨ ਸੌ ਗ੍ਰਾਮ ਆਪਾਂ ਖੋਆ ਲਿਆ, ਜਿਹੜਾ ਖੋਆ ਲਿਆ ਆਪਾਂ ਘਰੇ ਕੱਢ ਕੇ ਖੋਆ ਲਿਆ। ਡੇਢ ਚਮਚਾ ਆਪਾਂ ਜਮੈਣ ਦਾ ਲਿਆ, ਦੋ ਚਮਚੇ ਆਪਾਂ ਸੁੰਡ ਦੇ ਲਏ ਨੇ। ਸੁੰਡ ਤੇ ਜਮੈਣ ਆਪਾਂ ਨੂੰ ਚੌਲਾਂ ਦੀਆਂ ਪਿੰਨੀਆਂ 'ਚ ਜ਼ਰੂਰ ਪਾਉਣੀ ਚਾਹੀਦੀ ਆ, ਕਿਉਂਕਿ ਚੌਲ ਬੈ ਹੁੰਦੇ ਨੇ। ਅੱਧੀ ਕੌਲੀ ਆਪਾਂ ਦੇਸੀ ਘਿਓ ਦੀ ਲਈ ਆ, ਅੱਧੀ ਕੌਲੀ ਆਪਾਂ ਮੂੰਗਫਲੀ ਦੀਆਂ ਗਿਰੀਆਂ ਲਈਆਂ ਨੇ। ਜਿਹੜੀਆਂ ਗਿਰੀਆਂ ਲਈਆਂ ਨੇ ਆਪਾਂ ਭੁੱਜੀਆਂ ਹੋਈਆਂ ਗਿਰੀਆਂ ਲਈਆਂ ਨੇ। ਇਹਨਾਂ ਨੂੰ ਆਪਾਂ ਮਿਕਸੀ 'ਚ ਗ੍ਰਾਈਂਡ ਕਰ ਲਵਾਂਗੇ ਗਿਰੀਆਂ ਨੂੰ। ਅੱਧਾ ਗਲਾਸ ਆਪਾਂ ਦੁੱਧ ਦਾ ਲਿਆ, ਅੱਧੀ ਕੌਲੀ ਆਪਾਂ ਕੱਦੂਕਸ ਕਰਕੇ ਨਾਰੀਅਲ ਦਾ ਖੋਪਾ ਲਿਆ। ਹੁਣ ਆਪਾਂ ਚੌਲਾਂ ਦੇ ਆਟੇ ਨੂੰ ਭੁੰਨ ਕੇ ਤਿਆਰ ਕਰਾਂਗੇ। ਆਪਾਂ ਗੈਸ ਘੱਟ ਕਰਕੇ ਆਟਾ ਭੁੰਨਣਾ। ਜੇ ਆਪਾਂ ਤੇਜ਼ ਕਰਕੇ ਭੁੰਨਾਂਗੇ ਆਟਾ ਆਪਣਾ ਥੱਲਿਓਂ ਜਲਣ ਲੱਗ ਜਾਂਦਾ, ਨਾਲੇ ਪਿੰਨੀਆਂ 'ਚ ਆਪਣਾ ਉਹੋ ਜਿਹਾ ਸਵਾਦ ਨਹੀਂ ਆਉਂਦਾ ਹੈਗਾ। ਆਟਾ ਆਪਣਾ ਭੁੱਜ ਗਿਆ। ਆਟਾ ਆਪਾਂ ਪੰਦਰਾਂ ਮਿੰਟ ਆਪਾਂ ਗੈਸ ਸਿਮ ਕਰਕੇ ਆਪਾਂ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਵਿਚਾਲੇ ਦੇਸੀ ਘਿਓ ਪਾਵਾਂਗੇ। ਇਹਦੇ ਵਿੱਚ ਸੁੰਡ ਪਾ ਦੇਵਾਂਗੇ ਆਪਾਂ, ਸੁੰਡ ਨੂੰ ਬਣਾ ਲਵਾਂਗੇ ਦੇਸੀ ਘਿਓ 'ਚ। ਹੋਰ ਪਾ ਲਵਾਂਗੇ ਥੋੜ੍ਹਾ ਜਿਹਾ ਘਿਓ ਆਪਾਂ। ਸੁੰਡ ਆਪਣੀ ਬਣ ਗਈ। ਹੁਣ ਆਪਾਂ ਇਹਦੇ ਵਿੱਚ ਅਜਵਾਇਣ ਪਾ ਦੇਵਾਂਗੇ। ਜਮੈਣ ਨੂੰ ਵੀ ਆਪਾਂ ਭੁੰਨ ਲਵਾਂਗੇ ਵਿੱਚ ਦੇਸੀ ਘਿਓ ਦੇ। ਸੁੰਡ ਤੇ ਜਮੈਣ ਆਪਣੀ ਭੁੱਜ ਗਈ। ਹੁਣ ਆਪਾਂ ਇਹਦੇ ਆਟੇ ਦੇ ਵਿੱਚ ਰਲਾ ਲਵਾਂਗੇ ਇਹਨੂੰ। ਸੁੰਡ ਤੇ ਜਮੈਣ ਆਪਾਂ ਆਟੇ 'ਚ ਮਿਕਸ ਕਰ ਲਈ। ਸੁੰਡ ਤੇ ਜਮੈਣ ਆਪਣੀ ਬਣ ਗਈ ਆਟੇ 'ਚ। ਹੁਣ ਆਪਾਂ ਇਹਦੇ ਵਿੱਚ ਨਾਰੀਅਲ ਦਾ ਬੂਰਾ ਪਾ ਦੇਵਾਂਗੇ। ਭੁੱਜੀ ਹੋਈ ਮੂੰਗਫਲੀ ਆਪਾਂ ਗ੍ਰਾਈਂਡ ਕਰ ਲਈ ਸੀਗੀ, ਉਹ ਪਾ ਦੇਵਾਂਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਸੇਕ ਲਵਾ ਲਵਾਂਗੇ। ਨਾਰੀਅਲ ਦੇ ਬੂਰੇ ਨੂੰ ਤੇ ਮੂੰਗਫਲੀ ਨੂੰ ਆਪਾਂ ਸੇਕ ਲਵਾ ਲਿਆ। ਹੁਣ ਆਪਾਂ ਇਹਦੇ ਵਿੱਚ ਖੋਆ ਪਾ ਦੇਵਾਂਗੇ।
ਬੂਰਾ ਪਾ ਦੇਵਾਂਗੇ। ਮਿੱਠਾ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ। ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਨਾਲ। ਗੈਸ ਆਪਾਂ ਬੰਦ ਕਰ ਦੇਵਾਂਗੇ। ਹੁਣ ਆਪਾਂ ਇਹਦੇ 'ਚ ਆਪਾਂ ਦੁੱਧ ਪਾਉਣਾ ਥੋੜ੍ਹਾ ਜਿਹਾ। ਗੈਸ ਬੰਦ ਕਰਕੇ ਆਪਾਂ ਹਿਲਾਵਾਂਗੇ। ਮਿੱਠਾ ਪਾ ਕੇ ਆਪਾਂ ਗੈਸ ਬੰਦ ਕਰ ਦੇਣਾ। ਹੋਰ ਪਾਵਾਂਗੇ ਥੋੜ੍ਹਾ ਜਿਹਾ ਦੁੱਧ ਆਪਾਂ। ਆਪਣਾ ਥੋੜ੍ਹਾ ਥੋੜ੍ਹਾ ਕਰਕੇ ਆਪਣਾ ਸਾਰਾ ਦੁੱਧ ਪੈ ਗਿਆ। ਅੱਧਾ ਗਲਾਸ ਆਪਣਾ ਦੁੱਧ ਦਾ ਪੈ ਗਿਆ ਪਿੰਨੀਆਂ 'ਚ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹਾ ਜਿਹਾ ਠੰਡਾ ਕਰਕੇ ਆਪਾਂ ਇਹਦੀਆਂ ਪਿੰਨੀਆਂ ਵੱਟਾਂਗੇ। ਆਪਾਂ ਮਿੱਠਾ ਚੈੱਕ ਕਰ ਲੈਣਾ, ਜੇ ਆਪਾਂ ਨੂੰ ਘੱਟ ਲੱਗੇ ਮਿੱਠਾ ਆਪਾਂ ਹੋਰ ਪਾ ਸਕਦੇ ਹਾਂ। ਇਹੀ ਸਟੇਜ 'ਤੇ ਆਪਾਂ ਮਿੱਠਾ ਆਪਣਾ ਰਲ ਜਾਣਾ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ। ਕੜਾਹੀ ਨੂੰ ਆਪਾਂ ਗੈਸ ਤੋਂ ਨੀਚੇ ਲਾ ਲਵਾਂਗੇ। ਪਿੰਨੀਆਂ ਆਪਣੀਆਂ ਠੰਡੀਆਂ ਹੋ ਗਈਆਂ, ਹੁਣ ਆਪਾਂ ਪਿੰਨੀਆਂ ਵੱਟਾਂਗੇ। ਆਪਾਂ ਵੱਡੀਆਂ ਛੋਟੀਆਂ ਆਪਦੇ ਹਿਸਾਬ ਨਾਲ ਵੱਟ ਸਕਦੇ ਹਾਂ। ਸਾਰੀਆਂ ਪਿੰਨੀਆਂ ਆਪਾਂ ਇਸ ਤਰ੍ਹਾਂ ਵੱਟ ਕੇ ਤਿਆਰ ਕਰ ਲਵਾਂਗੇ। ਪਿੰਨੀਆਂ ਆਪਾਂ ਸਾਰੀਆਂ ਵੱਟ ਲਈਆਂ। ਮੇਰੀ ਪਿੰਨੀਆਂ ਦੀ ਰੈਸਪੀ ਕਿਹੋ ਜਿਹੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਔਰ ਵੀਡੀਓ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਿਆ ਕਰੋ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।